Firozpur ਦੀ ਕੇਂਦਰੀ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਪਹਿਲਾਂ ਵੀ ਜਦੋਂ ਚੈਕਿੰਗ ਅਭਿਆਨ ਜਦੋਂ ਚਲਾਇਆ ਗਿਆ ਸੀਗਾ ਤੇ ਉਦੋਂ ਵੀ ਕੁਝ ਆਪੱਤੀਜਨਕ ਸਮਾਨ ਅਤੇ ਮੋਬਾਈਲ ਫੋਨ ਬਰਾਮਦ ਹੋਏ ਸੀ ਤੇ ਹੁਣ ਫਿਰ ਤੋਂ ਜਦੋਂ ਤਲਾਸ਼ੀ ਅਭਿਆਨ ਚਲਾਇਆ ਗਿਆ ਤੇ Firozpur ਦੀ ਕੇਂਦਰੀ ਜੇਲ੍ਹ ਤੋਂ ਤੇਈ ਮੋਬਾਈਲ ਫੋਨ, ਪੰਜ ਚਾਰਜਰ, ਇੱਕ ਸਿਗਰਟ ਤੇ ਇੱਕ ਸੌ ਸੈਂਤੀ ਤੰਬਾਕੂ ਦੀਆਂ ਪੁੜੀਆਂ ਜਿਹੜੀ ਅਤੇ ਇੱਕ ਚਾਰਜਰ ਜਿਹੜਾ ਉਹ ਬਰਾਮਦ ਕੀਤਾ ਗਿਆ। ਇਸ ਤਰ੍ਹਾਂ ਕੁਝ ਸਮਾਨ ਜਿਹੜਾ ਵਾ ਉਹ ਬਰਾਮਦ ਕੀਤਾ ਗਿਆ Firozpur ਦੀ ਕੇਂਦਰੀ ਜੇਲ੍ਹ ਤੋਂ, ਜਿਸ ਤੋਂ ਬਾਅਦ ਕਿ ਲਗਾਤਾਰ ਚੈਕਿੰਗ ਅਭਿਆਨ ਵੀ ਜਿਹੜਾ ਚਲਾਇਆ ਗਿਆ ਹੈ ਤੇ ਇਸ ਤਲਾਸ਼ੀ ਦੌਰਾਨ ਹੀ ਇਹ ਸਮਾਨ ਜਿਹੜਾ ਉਹ ਬਰਾਮਦ ਕੀਤਾ ਗਿਆ, ਜਿਸ ਤੋਂ ਬਾਅਦ ਕਿ ਉੱਥੇ ਦੀ ਪੁਲਿਸ ਜਿਹੜੀ ਅਲਰਟ ਅਤੇ ਉਹਨਾਂ ਦੇ ਵੱਲੋਂ ਹਰ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ ਚੌਂਕੀ ਇੰਚਾਰਜ ਦੇ ਨਾਲ ਸਾਡੇ ਪੱਤਰਕਾਰ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕੀ ਜਵਾਬ ਇਸ ਦੇ ਵਿੱਚ ਦੇਣਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
Firozpur ਕੇਂਦਰੀ ਜੇਲ੍ਹ ਆਏ ਦਿਨ ਚਰਚਾ ਵਿੱਚ ਦਿਖਾਈ ਦੇ ਰਹੀ ਹੈ, ਕਿਉਂਕਿ ਆਏ ਦਿਨ ਜਿਹੜਾ ਮੋਬਾਈਲ ਫੋਨਾਂ ਦੇ ਮਿਲਣ ਦਾ ਸਿਲਸਿਲਾ ਜਿਹੜਾ ਜਾਰੀ ਹੈ ਤੇ ਨਾਲ ਹੀ ਆਪੱਤੀਜਨਕ ਜਿਹੜੀਆਂ ਸਮਾਨ ਵੀ ਉੱਥੋਂ ਜਿਹੜਾ ਮਿਲਦਾ ਹੋਇਆ ਦਿਖਾਈ ਦੇ ਰਿਹਾ। ਇਹ ਜਿਹੜੇ ਸਵਾਲ ਹੈ ਕਈ ਤਰ੍ਹਾਂ ਦੇ ਉੱਠਦੇ ਨਜ਼ਰ ਆ ਰਹੇ ਆ, ਕਿਉਂਕਿ ਜੇਲ੍ਹ ਅਧਿਕਾਰੀਆਂ ਦੇ ਕਈ ਵਾਰ ਕਹਿਣਾ ਹੁੰਦਾ ਵੀ ਇਹ ਜਿਹੜੇ ਥਰੋ ਕਰਕੇ ਸਮਾਨ ਅੰਦਰ ਭੇਜਿਆ ਜਾਂਦਾ ਤੇ ਜਾਂ ਫਿਰ ਕਿਸੇ ਦੀ ਮਿਲੀ ਭੁਗਤ ਵੀ ਜਿਹੜੀ ਇਹਦੇ 'ਚ ਹੋ ਸਕਦੀ ਹੈ, ਜੋ ਇੱਕ ਜਾਂਚ ਦਾ ਵਿਸ਼ਾ ਵੀ ਜਿਹੜੀ ਜਾਂਚ ਕੀਤੀ ਜਾਏ ਵੀ ਜੇਲ੍ਹ ਦੇ ਅੰਦਰ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਇਹੋ ਜਿਹੀ ਇੰਨੀ ਵੱਡੀ ਤਾਦਾਦ ਵਿੱਚ ਅੰਦਰ ਜਿਹੜੇ ਮੋਬਾਈਲ ਪਹੁੰਚਦੇ ਆ ਜਾਂ ਆਪੱਤੀਜਨਕ ਜਿਹੜਾ ਸਮਾਨ ਪਹੁੰਚਦਾ ਉਹ ਕਿਵੇਂ ਪਹੁੰਚਦਾ। ਸਾਡੇ ਨਾਲ ਮੌਜੂਦ ਨੇ ਜੇਲ੍ਹ ਚੌਂਕੀ ਦੇ ਇੰਚਾਰਜ ਇਹ ਸ਼ਰਮਾ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਅਸੀਂ ਕਰਾਂਗੇ ਵੀ ਆਖਿਰ ਇਹ ਜਿਹੜੇ ਮੋਬਾਈਲ ਹੈ ਅੱਜ ਕਿੰਨੇ ਮਿਲੇ ਨੇ ਤੇ ਇਹ ਕਿਸ ਤਰ੍ਹਾਂ ਜਿਹੜਾ ਜੇਲ੍ਹ ਦੇ ਅੰਦਰ ਪਹੁੰਚੇ ਨੇ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦੇ ਜਿਹੜੇ ਕੀ ਹੈ ਜੇਲ੍ਹ ਦੇ ਅੰਦਰ ਕਵਰੇਜ?
ਜੇਲ੍ਹ ਦੇ ਅੰਦਰ ਤੇਈ ਮੋਬਾਈਲ ਤੇ ਜਰਦੇ ਦੀਆਂ ਪੁੜੀਆਂ ਮਿਲੀਆਂ ਨੇ ਜੀ, ਜੋ ਵੱਖ-ਵੱਖ ਦਿਨਾਂ ਦੇ ਲੋਕ ਥਰੋ ਕਰਦੇ ਨੇ, ਜਿਨ੍ਹਾਂ ਨੂੰ ਅਸੀਂ ਟਰੇਸ ਕਰ ਰਹੇ ਹਾਂ। ਜਲਦ ਤੋਂ ਜਲਦ ਟਰੇਸ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਜੇ ਦੇਖਣ ਨੂੰ ਮਿਲਦਾ ਵੀ ਮਤਲਬ ਲਗਾਤਾਰ ਆਏ ਦਿਨ ਮਤਲਬ ਜੇਲ੍ਹ ਜਿਹੜੀ ਆ ਚਰਚਾ ਚ ਰਹਿੰਦੀ ਹੈ, ਮੋਬਾਈਲ ਮਿਲਣ ਦਾ ਸਿਲਸਿਲਾ ਜਾਰੀ ਹੈ। ਪਿੱਛੇ ਦੇਖਣ ਨੂੰ ਮਿਲਿਆ ਸੀਗਾ ਵੀ ਇੱਕ ਮੁਲਾਜ਼ਮ ਹੀ ਜਿਹੜਾ ਕਾਬੂ ਆਇਆ ਸੀਗਾ ਜਿਹੜਾ ਇਸ ਕੰਮ ਦੇ ਵਿੱਚ ਲਿਪਤ ਸੀਗਾ। ਕੀ ਇਸ ਗੱਲ ਤੇ ਵੀ ਜਾਂਚ ਹੋ ਰਹੀ ਹੈ ਵੀ ਕੋਈ ਹੋਰ ਵੀ ਜਿਹੜੇ ਮੁਲਾਜ਼ਮ ਜਾਂ ਅਧਿਕਾਰੀ ਕੋਈ ਲਿਪਤ ਹੋ ਸਕਦੇ?
ਬਿਲਕੁਲ ਜੀ ਬਿਲਕੁਲ, ਇਸ ਬਾਰੇ ਕੋਈ ਵੀ ਸਰਕਾਰ ਵੀ ਬਹੁਤ ਸਖਤ ਹੈ ਤੇ ਪ੍ਰਸ਼ਾਸਨ ਵੀ ਬਹੁਤ ਸਖਤ ਹੈ, ਕਿਉਂਕਿ ਆਏ ਦਿਨ ਇਹ ਵਾਰਦਾਤਾਂ ਹੁੰਦੀਆਂ ਨੇ। ਇਸੇ ਕਰਕੇ ਵੀ ਇਹਨਾਂ ਦਾ ਟਰੇਸ ਕਰਕੇ ਤੇ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਸਜ਼ਾਵਾਂ ਦਵਾਵਾਂਗੇ।
ਸਰ, ਕਿਉਂਕਿ ਜੇਲ੍ਹ ਦੇ ਅੰਦਰ ਜਿਹੜਾ ਮੋਬਾਈਲ ਫੋਨਾਂ ਦਾ ਚੱਲਣਾ ਉਹ ਕਾਫੀ ਖਤਰਨਾਕ ਹੈ, ਕਿਉਂਕਿ ਅੰਦਰ ਜਿਹੜੇ ਗੈਂਗਸਟਰ ਵੀ ਬੰਦ ਹੁੰਦੇ ਆ, ਹੋਰ ਵੀ ਜਿਹੜੇ ਮੁਲਜ਼ਮ ਜਿਹੜੇ ਆ ਉਹ ਬੰਦ ਹੁੰਦੇ ਆ, ਉਹ ਅੰਦਰੋਂ ਜਿਹੜਾ ਸਾਰਾ ਆਪਣਾ ਜਿਹੜਾ ਨੈਕਸਸ ਹੈ ਆਪਰੇਟ ਕਰਦੇ ਆ, ਤੇ ਉਹਦੇ ਰੋਕਣ ਵਾਸਤੇ ਵੀ ਤਾਂ ਉੱਚ ਕਦਮ ਚਾਹੀਦੇ ਆ, ਭਾਵੇਂ ਜੈਮਰ ਵਰਗੀ ਵਿਵਸਥਾ ਕੀਤੀ ਜਾਵੇ ਤੇ ਜਾਂ ਫਿਰ ਹੋਰ ਕੋਈ ਸਿਕਿਉਰਿਟੀ ਕੀਤੀ ਜਾਵੇ।
ਬਿਲਕੁਲ ਜੀ ਬਿਲਕੁਲ, ਇਸ ਸੰਬੰਧੀ ਵੀ ਅਸੀਂ ਕਰ ਰਹੇ ਹਾਂ ਜੀ, ਔਰ ਹੋਰ ਸਖਤੀ ਥੋੜ੍ਹੀ ਜਿਹੀ ਕਰਾਂਗੇ ਤੇ ਜੋ ਜੈਂਪਰ ਵਾਲਾ ਵੀ ਉਹ ਵੀ ਅਫਸਰਾਂ ਦੇ ਹੁਕਮਾਂ ਤੇ ਲਿਆਂਦਾ ਹੋਇਆ ਧਿਆਨ ਦੇ ਵਿੱਚ, ਤੇ ਜਦੋਂ ਆ ਗਿਆ ਤੇ ਉਹ ਸਿਸਟਮ ਵੀ ਫਿੱਟ ਹੋ ਜਾਏਗਾ ਜੀ।
ਜਿਹੜਾ ਤੁਹਾਡਾ ਭਾਜੀ ਅੰਦਰ ਚੌਂਕੀ ਦੇ ਅੰਦਰ ਜਿਹੜਾ ਕੰਮ ਹੁੰਦਾ ਵੀ ਤੁਹਾਡੇ ਕੋਲ ਜਿਹੜਾ ਮਾਮਲੇ ਆਉਂਦੇ ਆ ਉਹਦੇ ਤੇ ਕਾਰਵਾਈ ਤੁਸੀਂ ਕਰਨੀ ਹੁੰਦੀ ਹੈ?
ਬਿਲਕੁਲ ਜੀ ਬਿਲਕੁਲ, ਜੋ ਵੀ ਜੇਲ੍ਹ ਦੇ ਅੰਦਰ ਵਾਰਦਾਤ ਹੁੰਦੀ ਹੈ, ਜੋ ਵੀ ਕ੍ਰਾਈਮ ਹੁੰਦਾ, ਉਸ ਸੰਬੰਧੀ ਅਸੀਂ ਕਰਦੇ ਹਾਂ ਜੀ।
ਇਹ ਸੀ ਸਾਡੇ ਨਾਲ ਮੌਜੂਦ ਸ਼ਰਮਾ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਵੀ ਜੇਲ੍ਹ ਦੇ ਅੰਦਰ ਜਿਹੜੇ ਚੌਂਕੀ ਇੰਚਾਰਜ ਹੈ, ਉਹ ਇਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਹੁਣ ਜਿਹੜੀ ਮਿਲੀ ਹੋਈ ਹੈ, ਕਿਉਂਕਿ ਜੇਲ੍ਹ ਦੇ ਅੰਦਰ ਕਾਫੀ ਜਿਹੜੀਆਂ ਗੱਲਾਂ ਉਹ ਸਾਹਮਣੇ ਆਉਂਦੀਆਂ ਵੀ ਜੇਲ੍ਹ ਦੇ ਅੰਦਰ ਲਗਾਤਾਰ ਮੋਬਾਈਲ ਮਿਲਦੇ ਆ, ਜਰਦੇ ਦੀਆਂ ਪੁੜੀਆਂ ਮਿਲਦੀਆਂ ਵੀ, ਹੋਰ ਵੀ ਸਿਗਰਟ ਸਿਗਰਟ ਦੀਆਂ ਡੱਬੀਆਂ ਮਿਲਦੀਆਂ। ਇਹੋ ਜਿਹਾ ਜਿਹੜਾ ਸਮਾਨ ਹੈ, ਇਹ ਕਿਵੇਂ ਅੰਦਰ ਪਹੁੰਚਦਾ? ਕਿ ਵਾਕਈ ਇਹ ਥਰੋ ਕਰਕੇ ਜਿਹੜਾ ਪਹੁੰਚਾਇਆ ਜਾਂਦਾ ਤੇ ਜਾਂ ਫਿਰ ਵੀ ਇਹਨਾਂ ਨੂੰ ਕਿਸੇ ਮਿਲੀ ਭੁਗਤ ਕਰਕੇ ਮੁਲਾਜ਼ਮ ਦੇ ਥਰੂ ਜਿਹੜਾ ਅੰਦਰ ਭੇਜਿਆ ਜਾਂਦਾ, ਜੋ ਬ- ਜੇਲ੍ਹ ਦੇ ਅੰਦਰ ਬੰਦ ਹਵਾਲਾਤੀ ਨੇ ਚਾਹੇ ਕੈਦੀ ਨੇ, ਉਹਨਾਂ ਤੱਕ ਇਹ ਜਿਹੜਾ ਪਹੁੰਚਦਾ। ਇਸ ਮਾਮਲੇ ਅੱਜ ਜਿਹੜੇ ਤੇਈ ਮੋਬਾਈਲ ਮਿਲੇ ਨੇ, ਇਹਨਾਂ ਵਿੱਚ ਕਿੰਨੀ ਕਾਰਵਾਈ ਕੀਤੀ ਹੈ ਤੇ ਕਿੰਨਿਆਂ ਤੇ ਕਾਰਵਾਈ ਕੀਤੀ ਹੈ, ਇਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਅੱਜ ਜਿਹੜੇ ਮੋਬਾਈਲ ਮਿਲੇ ਆ, ਕਿੰਨਿਆਂ ਤੇ ਕਾਰਵਾਈ ਹੋਈ ਹੈ?
ਇਹ ਕਾਰਵਾਈ ਇਹਨਾਂ ਦੇ ਮੋਬਾਈਲਾਂ ਦੇ ਹੀ ਅ, ਕਰ ਰਹੇ ਹਾਂ ਅਸੀਂ ਸਰਚ ਕਰਕੇ, ਜੋ ਇਹਨਾਂ ਦੇ ਕਢਾਵਾਂਗੇ ਕੰਪਨੀ ਤੋਂ ਵੀ ਕਿਹੜੀ ਕੰਪਨੀ ਕਿੱਥੋਂ ਖਰੀਦਿਆ, ਕਿਹੜੇ ਦੁਕਾਨਦਾਰ ਨੇ ਸੇਲ ਕੀਤਾ ਤੇ ਜਾਂ ਕੋ ਕੀਤਾ ਹੈ, ਉਹਦਾ ਸ- ਪ੍ਰਸ- ਇਹ ਕਰਕੇ ਪ੍ਰੋਸੈਸ ਪੂਰਾ ਕਰਕੇ ਜਿਹੜਾ ਵੀ ਦੋਸ਼ੀ ਹੋਇਆ ਉਹਨੂੰ ਸਖਤ ਤੋਂ ਸਖਤ ਸਜ਼ਾ ਦ- ਦਵਾਈ ਜਾਏਗੀ।
ਸਰ, ਇਹ ਜਿਹੜੇ ਮੋਬਾਈਲ ਸੀ, ਇਹ ਤਾਂ ਮੰਨ ਸਕਦੇ ਹਾਂ ਵੀ ਹਵਾਲਾਤੀ ਜਾਂ ਕੈਦੀਆਂ ਵਾਸਤੇ ਹੀ ਅੰਦਰ ਥਰੋ ਕੀਤੇ ਗਏ?
ਆਲਮੋਸਟ ਵੀ ਅੰਦਰ ਹਵਾਲਾਤੀ ਦੇ ਕੈਦੀ ਰਹਿੰਦੇ ਆ, ਬਾਹਰੋਂ ਭੈੜੇ ਅਨਸਰ ਕਰ ਹੀ ਦਿੰਦੇ ਜੀ। ਤੇ ਉਹ ਜਿਵੇਂ ਹੁਣ ਆ ਗਿਆ ਤੇ ਇਹਨਾਂ ਦੇ ਜਿਹਦਾ E M I number search ਕਰਾਂਗੇ, ਫਿਰ ਦੇਖਦੇ ਹਾਂ ਕੌਣ ਖਰੀਦਿਆ। ਕੁਝ ਦ- ਪਰ- ਦੁਕਾਨਦਾਰ ਵੀ ਇਹ ਹੈ ਨਾ ਜੀ ਵੀ ਬਿੱਲ ਵੀ ਨਹੀਂ ਪੂਰਾ ਕੱਢਦੇ, ਉਹ ਇਕੱਲਾ ਇਦਾਂ ਹੀ ਬਸ ਇਕੱਲਾ ਨਾਮ ਲਿਖ ਕੇ ਤੇ ਉਹ ਉੱਥੇ ਆਣ ਕੇ ਫਿਰ ਤਫਤੀਸ਼ ਵੀ ਰੁਕਦੀ ਹੈ।
ਰੁਕ ਜਾਓ।
ਉਹਦੇ ਸੰਬੰਧੀ ਵੀ ਮੈਂ ਦੁਕਾਨਦਾਰਾਂ ਨਾਲ ਵੀ ਕੀਤੀ ਮੀਟਿੰਗ, ਉਹਨਾਂ ਨੂੰ ਕਿਹਾ ਹੋਇਆ ਅੱਗੇ ਤੋਂ ਜਿਹੜਾ ਬਿੱਲ ਪੂਰਾ ਤੇ ਆਧਾਰ ਕਾਰਡ ਤੋਂ ਬਿਨਾਂ ਬਿੱਲ ਨਹੀਂ ਕੱਟਿਆ ਜਾਏਗਾ।
ਤੁਸੀਂ ਦੇਖਦੇ ਵੀ ਪੁਲਿਸ ਵੀ ਆਪਣੇ ਵੱਲੋਂ ਹਰ ਜਿਹੜੀ ਆ ਕੋਸ਼ਿਸ਼ ਕਰ- ਕਰਦੀ ਪਈ ਦਿਖਾਈ ਦੇ ਰਹੀ ਹੈ, ਕਿਉਂਕਿ ਇਹਨਾਂ ਨੇ ਦੁਕਾਨਦਾਰਾਂ ਨੂੰ ਵੀ ਹਦਾਇਤਾਂ ਦਿੱਤੀਆਂ ਵੀ ਜੇ ਉਹ ਆਪਣੇ ਮੋਬਾਈਲ ਸੇਲ ਕਰਦੇ ਆ, ਚਾਹੇ ਉਹ ਪੁਰਾਣਾ ਹੋਵੇ ਚਾਹੇ ਨਵਾਂ ਹੋਵੇ, ਬਿੱਲ ਦੇ ਥਰੂ ਜਿਹੜਾ ਉਹ ਸੇਲ ਕਰਨ, ਤਾਂ ਜੋ ਪਤਾ ਚੱਲ ਸਕੇ ਇਹ ਕਿਹਨਾਂ ਨੇ ਖਰੀਦਦਾਰੀ ਕੀਤੀ ਹੈ, ਤਾਂ ਜੋ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਦੀ ਜਿਹੜੀ ਕਾਰਵਾਈ ਕੀਤੀ ਜਾਵੇ। ਤੇਈ ਜਿਹੜੇ ਅੱਜ ਮੋਬਾਈਲ ਮਿਲੇ ਆ, ਉਹਦੇ ਵਿੱਚ ਇੱਕ ਨਾਮਲੂਮ ਵਿਅਕਤੀ ਦੇ ਖਿਲਾਫ ਜਿਹੜਾ ਮਾਮਲਾ ਜ਼ਰੂਰ ਦਰਜ ਕੀਤਾ ਗਿਆ। ਹੁਣ ਦੇਖਣਾ ਹੈ ਵੀ ਇਹਦੇ ਵਿੱਚ ਜਾਂਚ ਦੇ ਦੌਰਾਨ ਕਿਹੜੇ ਲੋਕ ਸਾਹਮਣੇ ਆਉਂਦੇ ਆ ਜਿਨ੍ਹਾਂ ਨੇ ਥਰੋ ਕਰਨ ਦਾ ਵੀ ਕੰਮ ਕੀਤਾ, ਤਾਂ ਜੋ ਪੁਲਿਸ ਉਹਨਾਂ ਤੱਕ ਪਹੁੰਚ ਕੇ ਉਹਨਾਂ ਤੇ ਸਖਤ ਕਾਰਵਾਈ ਕਰ ਸਕੇ ਤੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕੀਤਾ ਜਾ ਸਕੇ। Firozpur ਕੇਂਦਰੀ ਜੇਲ੍ਹ ਆਏ ਦਿਨ ਚਰਚਾ ਵਿੱਚ ਦਿਖਾਈ ਦੇ ਰਹੀ ਹੈ, ਕਿਉਂਕਿ ਆਏ ਦਿਨ ਜਿਹੜਾ ਮੋਬਾਈਲ ਫੋਨਾਂ ਦੇ ਮਿਲਣ ਦਾ ਸਿਲਸਿਲਾ ਜਿਹੜਾ ਜਾਰੀ ਹੈ ਤੇ ਨਾਲ ਹੀ ਆਪੱਤੀਜਨਕ ਜਿਹੜੀਆਂ ਸਮਾਨ ਵੀ ਉੱਥੋਂ ਜਿਹੜਾ ਮਿਲਦਾ ਹੋਇਆ ਦਿਖਾਈ ਦੇ ਰਿਹਾ। ਇਹ ਜਿਹੜੇ ਸਵਾਲ ਹੈ ਕਈ ਤਰ੍ਹਾਂ ਦੇ ਉੱਠਦੇ ਨਜ਼ਰ ਆ ਰਹੇ ਆ, ਕਿਉਂਕਿ ਜੇਲ੍ਹ ਅਧਿਕਾਰੀਆਂ ਦੇ ਕਈ ਵਾਰ ਕਹਿਣਾ ਹੁੰਦਾ ਵੀ ਇਹ ਜਿਹੜੇ ਥਰੋ ਕਰਕੇ ਸਮਾਨ ਅੰਦਰ ਭੇਜਿਆ ਜਾਂਦਾ ਤੇ ਜਾਂ ਫਿਰ ਕਿਸੇ ਦੀ ਮਿਲੀ ਭੁਗਤ ਵੀ ਜਿਹੜੀ ਇਹਦੇ 'ਚ ਹੋ ਸਕਦੀ ਹੈ, ਜੋ ਇੱਕ ਜਾਂਚ ਦਾ ਵਿਸ਼ਾ ਵੀ ਜਿਹਦੀ ਜਾਂਚ ਕੀਤੀ ਜਾਏ ਵੀ ਜੇਲ੍ਹ ਦੇ ਅੰਦਰ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਇਹੋ ਜਿਹੀ ਇੰਨੀ ਵੱਡੀ ਤਾਦਾਦ ਵਿੱਚ ਅੰਦਰ ਜਿਹੜੇ ਮੋਬਾਈਲ ਪਹੁੰਚਦੇ ਆ ਜਾਂ ਆਪੱਤੀਜਨਕ ਜਿਹੜਾ ਸਮਾਨ ਪਹੁੰਚਦਾ, ਉਹ ਕਿਵੇਂ ਪਹੁੰਚਦਾ। ਸਾਡੇ ਨਾਲ ਮੌਜੂਦ ਨੇ ਜੇਲ੍ਹ ਚੌਂਕੀ ਦੇ ਇੰਚਾਰਜ ਇਹ ਸ਼ਰਮਾ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਅਸੀਂ ਕਰਾਂਗੇ ਵੀ ਆਖਿਰ ਇਹ ਜਿਹੜੇ ਮੋਬਾਈਲ ਹੈ ਅੱਜ ਕਿੰਨੇ ਮਿਲੇ ਨੇ ਤੇ ਇਹ ਕਿਸ ਤਰ੍ਹਾਂ ਜਿਹੜਾ ਜੇਲ੍ਹ ਦੇ ਅੰਦਰ ਪਹੁੰਚੇ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦੇ ਜਿਹੜੇ ਕੀ ਹੈ ਜੇਲ੍ਹ ਦੇ ਅੰਦਰ ਕਵਰੇਜ?
ਜੇਲ੍ਹ ਦੇ ਅੰਦਰ ਤੇਈ ਮੋਬਾਈਲ ਤੇ ਜਰਦੇ ਦੀਆਂ ਪੁੜੀਆਂ ਮਿਲੀਆਂ ਨੇ ਜੀ, ਜੋ ਵੱਖ-ਵੱਖ ਦਿਨਾਂ ਦੇ ਲੋਕ ਥਰੋ ਕਰਦੇ ਨੇ, ਜਿਨ੍ਹਾਂ ਨੂੰ ਅਸੀਂ ਟਰੇਸ ਕਰ ਰਹੇ ਹਾਂ। ਜਲਦ ਤੋਂ ਜਲਦ ਟਰੇਸ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਜੇ ਦੇਖਣ ਨੂੰ ਮਿਲਦਾ ਵੀ ਮਤਲਬ ਲਗਾਤਾਰ ਆਏ ਦਿਨ ਮਤਲਬ ਜੇਲ੍ਹ ਜਿਹੜੀ ਆ ਚਰਚਾ ਚ ਰਹਿੰਦੀ ਹੈ, ਮੋਬਾਈਲ ਮਿਲਣ ਦਾ ਸਿਲਸਿਲਾ ਜਾਰੀ ਹੈ। ਪਿੱਛੇ ਦੇਖਣ ਨੂੰ ਮਿਲਿਆ ਸੀਗਾ ਵੀ ਇੱਕ ਮੁਲਾਜ਼ਮ ਵੀ ਜਿਹੜਾ ਕਾਬੂ ਆਇਆ ਸੀਗਾ, ਜਿਹੜਾ ਇਸ ਕੰਮ ਦੇ ਵਿੱਚ ਲਿਪਤ ਸੀਗਾ। ਕੀ ਇਸ ਗੱਲ ਤੇ ਵੀ ਜਾਂਚ ਹੋ ਰਹੀ ਹੈ ਵੀ ਕੋਈ ਹੋਰ ਵੀ ਜਿਹੜੇ ਮੁਲਾਜ਼ਮ ਜਾਂ ਅਧਿਕਾਰੀ ਕੋਈ ਲਿਪਤ ਹੋ ਸਕਦੇ?
ਬਿਲਕੁਲ ਜੀ ਬਿਲਕੁਲ, ਇਸ ਬਾਰੇ ਕੋਈ ਵੀ ਸਰਕਾਰ ਵੀ ਬਹੁਤ ਸਖਤ ਹੈ ਤੇ ਪ੍ਰਸ਼ਾਸਨ ਵੀ ਬਹੁਤ ਸਖਤ ਹੈ, ਕਿਉਂਕਿ ਆਏ ਦਿਨ ਇਹ ਵਾਰਦਾਤਾਂ ਹੁੰਦੀਆਂ ਨੇ। ਇਸੇ ਕਰਕੇ ਵੀ ਇਹਨਾਂ ਦਾ ਟਰੇਸ ਕਰਕੇ ਤੇ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਸਜ਼ਾਵਾਂ ਦਵਾਵਾਂਗੇ।
ਸਰ, ਕਿਉਂਕਿ ਜੇਲ੍ਹ ਦੇ ਅੰਦਰ ਜਿਹੜਾ ਮੋਬਾਈਲ ਫੋਨਾਂ ਦਾ ਚੱਲਣਾ ਉਹ ਕਾਫੀ ਖਤਰਨਾਕ ਹੈ, ਕਿਉਂਕਿ ਅੰਦਰ ਜਿਹੜੇ ਗੈਂਗਸਟਰ ਵੀ ਬੰਦ ਹੁੰਦੇ ਆ, ਹੋਰ ਵੀ ਜਿਹੜੇ ਮੁਲਜ਼ਮ ਜਿਹੜੇ ਆ ਉਹ ਬੰਦ ਹੁੰਦੇ ਆ, ਉਹ ਅੰਦਰੋਂ ਜਿਹੜਾ ਸਾਰਾ ਆਪਣਾ ਜਿਹੜਾ ਨੈਕਸਸ ਹੈ ਆਪਰੇਟ ਕਰਦੇ ਆ, ਤੇ ਉਹਦੇ ਰੋਕਣ ਵਾਸਤੇ ਵੀ ਤਾਂ ਉੱਚ ਕਦਮ ਚਾਹੀਦੇ ਆ, ਭਾਵੇਂ ਜੈਮਰ ਵਰਗੀ ਵਿਵਸਥਾ ਕੀਤੀ ਜਾਵੇ ਤੇ ਜਾਂ ਫਿਰ ਹੋਰ ਕੋਈ ਸਿਕਿਉਰਿਟੀ ਕੀਤੀ ਜਾਵੇ।
ਬਿਲਕੁਲ ਜੀ ਬਿਲਕੁਲ, ਇਸ ਸੰਬੰਧੀ ਵੀ ਅਸੀਂ ਕਰ ਰਹੇ ਹਾਂ ਜੀ ਔਰ ਹੋਰ ਸਖਤੀ ਥੋੜ੍ਹੀ ਜਿਹੀ ਕਰਾਂਗੇ ਤੇ ਜੋ ਜੈਂਬਰ ਵਾਲਾ ਵੀ ਉਹ ਵੀ ਅਫਸਰਾਂ ਦੇ ਹੁਕਮਾਂ ਤੇ ਲਿਆਂਦਾ ਹੋਇਆ ਧਿਆਨ ਦੇ ਵਿੱਚ, ਤੇ ਜਦੋਂ ਆ ਗਿਆ ਤੇ ਉਹ ਸਿਸਟਮ ਵੀ ਫਿੱਟ ਹੋ ਜਾਏਗਾ ਜੀ।
ਜਿਹੜਾ ਤੁਹਾਡਾ ਭਾਜੀ ਅੰਦਰ ਚੌਂਕੀ ਦੇ ਅੰਦਰ ਜਿਹੜਾ ਕੰਮ ਹੁੰਦਾ ਵੀ ਤੁਹਾਡੇ ਕੋਲ ਜਿਹੜਾ ਮਾਮਲੇ ਆਉਂਦੇ ਆ, ਉਹਦੇ ਤੇ ਕਾਰਵਾਈ ਤੁਸੀਂ ਕਰਨੀ ਹੁੰਦੀ ਹੈ?
ਬਿਲਕੁਲ ਜੀ ਬਿਲਕੁਲ, ਜੋ ਵੀ ਜੇਲ੍ਹ ਦੇ ਅੰਦਰ ਵਾਰਦਾਤ ਹੁੰਦੀ ਹੈ, ਜੋ ਵੀ ਕ੍ਰਾਈਮ ਹੁੰਦਾ, ਉਸ ਸੰਬੰਧੀ ਅਸੀਂ ਕਰਦੇ ਹਾਂ ਜੀ।
ਇਹ ਸੀ ਸਾਡੇ ਨਾਲ ਮਧੂ ਸ਼ਰਮਾ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਵੀ ਜੇਲ੍ਹ ਦੇ ਅੰਦਰ ਜਿਹੜੇ ਚੌਂਕੀ ਇੰਚਾਰਜ ਆ ਉਹ ਇਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਹੁਣ ਜਿਹੜੀ ਮਿਲੀ ਹੋਈ ਹੈ, ਕਿਉਂਕਿ ਜੇਲ੍ਹ ਦੇ ਅੰਦਰ ਕਾਫੀ ਜਿਹੜੀਆਂ ਗੱਲਾਂ ਉਹ ਸਾਹਮਣੇ ਆਉਂਦੀਆਂ ਵੀ ਜੇਲ੍ਹ ਦੇ ਅੰਦਰ ਲਗਾਤਾਰ ਮੋਬਾਈਲ ਮਿਲਦੇ ਆ, ਜਰਦੇ ਦੀਆਂ ਪੁੜੀਆਂ ਮਿਲਦੀਆਂ ਵੀ, ਹੋਰ ਵੀ ਸਿਗਰਟ ਸਿਗਰਟ ਦੀਆਂ ਡੱਬੀਆਂ ਮਿਲਦੀਆਂ। ਇਹੋ ਜਿਹਾ ਜਿਹੜਾ ਸਮਾਨ ਹੈ ਇਹ ਕਿਵੇਂ ਅੰਦਰ ਪਹੁੰਚਦਾ? ਕਿ ਵਾਕਈ ਇਹ ਥਰੋ ਕਰਕੇ ਜਿਹੜਾ ਪਹੁੰਚਾਇਆ ਜਾਂਦਾ ਤੇ ਜਾਂ ਫਿਰ ਵੀ ਇਹਨਾਂ ਨੂੰ ਕਿਸੇ ਮਿਲੀ ਭੁਗਤ ਕਰਕੇ ਮੁਲਾਜ਼ਮ ਦੇ ਥਰੂ ਜਿਹੜਾ ਅੰਦਰ ਭੇਜਿਆ ਜਾਂਦਾ, ਜੋ ਜੇਲ੍ਹ ਦੇ ਅੰਦਰ ਬੰਦ ਹਵਾਲਾਤੀ ਨੇ ਚਾਹੇ ਕੈਦੀ ਨੇ ਉਹਨਾਂ ਤੱਕ ਇਹ ਜਿਹੜਾ ਪਹੁੰਚਦਾ। ਇਸ ਮਾਮਲੇ ਅੱਜ ਜਿਹੜੇ ਤੇਈ ਮੋਬਾਈਲ ਮਿਲੇ ਨੇ, ਇਹਨਾਂ ਵਿੱਚ ਕਿੰਨੀ ਕਾਰਵਾਈ ਕੀਤੀ ਹੈ ਤੇ ਕਿੰਨਿਆਂ ਤੇ ਕਾਰਵਾਈ ਕੀਤੀ ਹੈ, ਇਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਅੱਜ ਜਿਹੜੇ ਮੋਬਾਈਲ ਮਿਲੇ ਆ ਕਿੰਨਿਆਂ ਤੇ ਕਾਰਵਾਈ ਹੋਈ ਹੈ?
ਇਹ ਕਾਰਵਾਈ ਇਹਨਾਂ ਦੇ ਮੋਬਾਈਲਾਂ ਦੇ ਹੀ ਕਰ ਰਹੇ ਹਾਂ ਅਸੀਂ, ਸਰਚ ਕਰਕੇ ਜੋ ਇਹਨਾਂ ਦੇ ਕਢਾਵਾਂਗੇ ਕੰਪਨੀ ਤੋਂ ਵੀ ਕਿਹੜੀ ਕੰਪਨੀ ਕਿੱਥੋਂ ਖਰੀਦਿਆ, ਕਿਹੜੇ ਦੁਕਾਨਦਾਰ ਨੇ ਸੇਲ ਕੀਤਾ ਤੇ ਜਾਂ ਕੋ ਕੀਤਾ ਹੈ, ਉਹਦਾ ਕਰਕੇ ਪ੍ਰੋਸੈਸ ਪੂਰਾ ਕਰਕੇ ਜਿਹੜਾ ਵੀ ਦੋਸ਼ੀ ਹੋਇਆ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਏਗੀ।
ਸਰ, ਇਹ ਜਿਹੜੇ ਮੋਬਾਈਲ ਸੀ ਇਹ ਤਾਂ ਮੰਨ ਸਕਦੇ ਹਾਂ ਵੀ ਹਵਾਲਾਤੀ ਜਾਂ ਕੈਦੀਆਂ ਵਾਸਤੇ ਹੀ ਅੰਦਰ ਥਰੋ ਕੀਤੇ ਗਏ?
ਆਲਮੋਸਟ ਵੀ ਅੰਦਰ ਹਵਾਲਾਤੀ ਦੇ ਕੈਦੀ ਰਹਿੰਦੇ, ਬਾਹਰੋਂ ਭੈੜੇ ਅਨਸਰ ਕਰ ਹੀ ਦਿੰਦੇ ਜੀ। ਤੇ ਉਹ ਜਿਵੇਂ ਹੁਣ ਆ ਗਿਆ ਤੇ ਇਹਨਾਂ ਦੇ ਜਿਹਦਾ E M I number search ਕਰਾਂਗੇ, ਫਿਰ ਦੇਖਦੇ ਹਾਂ ਕੌਣ ਖਰੀਦਿਆ। ਕੁਝ ਦੁਕਾਨਦਾਰ ਵੀ ਇਹ ਹੈ ਨਾ ਜੀ ਵੀ ਬਿੱਲ ਵੀ ਨਹੀਂ ਪੂਰਾ ਕੱਢਦੇ, ਉਹ ਇਕੱਲਾ ਇੱਦਾਂ ਹੀ ਬਸ ਇਕੱਲਾ ਨਾਮ ਲਿਖ ਕੇ ਤੇ ਉਹ ਉੱਥੇ ਆਣ ਕੇ ਫਿਰ ਤਫਤੀਸ਼ ਵੀ ਰੁਕਦੀ।
ਰੁਕ ਜਾਓ।
ਉਹਦੇ ਸੰਬੰਧੀ ਵੀ ਮੈਂ ਦੁਕਾਨਦਾਰਾਂ ਨਾਲ ਵੀ ਕੀਤੀ ਮੀਟਿੰਗ, ਉਹਨਾਂ ਨੂੰ ਕਿਹਾ ਹੋਇਆ ਅੱਗੇ ਤੋਂ ਜਿਹੜਾ ਬਿੱਲ ਪੂਰਾ ਤੇ ਆਧਾਰ ਕਾਰਡ ਤੋਂ ਬਿਨਾਂ ਬਿੱਲ ਨਹੀਂ ਕੱਟਿਆ ਜਾਏਗਾ।
ਤੁਸੀਂ ਦੇਖਦੇ ਵੀ ਪੁਲਿਸ ਵੀ ਆਪਣੇ ਵੱਲੋਂ ਹਰ ਜਿਹੜੀ ਆ ਕੋਸ਼ਿਸ਼ ਕਰਦੀ ਪਈ ਦਿਖਾਈ ਦੇ ਰਹੀ ਹੈ, ਕਿਉਂਕਿ ਇਹਨਾਂ ਨੇ ਦੁਕਾਨਦਾਰਾਂ ਨੂੰ ਵੀ ਹਦਾਇਤਾਂ ਦਿੱਤੀਆਂ ਵੀ ਜੇ ਉਹ ਆਪਣੇ ਮੋਬਾਈਲ ਸੇਲ ਕਰਦੇ ਆ, ਚਾਹੇ ਉਹ ਪੁਰਾਣਾ ਹੋਵੇ ਚਾਹੇ ਨਵਾਂ ਹੋਵੇ, ਬਿੱਲ ਦੇ ਥਰੂ ਜਿਹੜਾ ਉਹ ਸੇਲ ਕਰਨ, ਤਾਂ ਜੋ ਪਤਾ ਚੱਲ ਸਕੇ ਇਹ ਕਿਹਨਾਂ ਨੇ ਖਰੀਦਦਾਰੀ ਕੀਤੀ ਹੈ, ਤਾਂ ਜੋ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਕੀਤੀ ਜਾਵੇ। ਤੇ ਜਿਹੜੇ ਅੱਜ ਮੋਬਾਈਲ ਮਿਲੇ ਆ ਉਹਦੇ ਵਿੱਚ ਇੱਕ ਨਾਮਲੂਮ ਵਿਅਕਤੀ ਦੇ ਖਿਲਾਫ ਜਿਹੜਾ ਮਾਮਲਾ ਜ਼ਰੂਰ ਦਰਜ ਕੀਤਾ ਗਿਆ। ਹੁਣ ਦੇਖਣਾ ਵੀ ਇਹਦੇ ਵਿੱਚ ਜਾਂਚ ਦੇ ਦੌਰਾਨ ਕਿਹੜੇ ਲੋਕ ਸਾਹਮਣੇ ਆਉਂਦੇ ਆ ਜਿਨ੍ਹਾਂ ਨੇ ਥਰੋ ਕਰਨ ਦਾ ਵੀ ਕੰਮ ਕੀਤਾ, ਤਾਂ ਜੋ ਪੁਲਿਸ ਉਹਨਾਂ ਤੱਕ ਪਹੁੰਚ ਕੇ ਉਹਨਾਂ ਤੇ ਸਖਤ ਕਾਰਵਾਈ ਕਰ ਸਕੇ ਤੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕੀਤਾ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.